ਆਊਗਾ ਤੇ ਹੋ ਸਕਦਾ ਇਹ ਸਤਾਈ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ ਤੇ ਉਹ ਖੜੇ ਕਰਨਗੇ, ਜੇ ਅੱਜ ਉਹਨਾਂ ਨੂੰ ਲੋਕ ਮਾਣ ਤਾਣ ਬਖਸ਼ਣਗੇ ਤੇ।
ਅ, ਲ- ਜੇ ਇੱਥੋਂ ਲੱਗਦਾ ਰਿਸਪੌਂਸ ਮਿਲਦਾ ਹੈ, ਵਿਧਾਨ ਸਭਾ 'ਚ ਵੀ ਚੁਣਾਵ ਲੜੀ ਲੈ
ਹਾਂਜੀ, ਬਿਲਕੁਲ ਬਿਲਕੁਲ, ਜੇ ਉਹਨਾਂ ਨੂੰ ਰਿਸਪੌਂਸ ਮਿਲਦਾ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਮਤਲਬ ਇਹ ਆ, ਅੱਜ ਇਹ ਸਿਆਸੀ ਲੋਕ ਸਤਾਰਾਂ ਇੱਕ ਤੇਰਾਂ ਸੀਟਾਂ ਤੇ ਕਹਿ ਰਹੇ ਆ, ਪਰ ਹੋ ਸਕਦਾ ਉਹ ਇੱਕ ਸੌ ਸਤਾਰਾਂ ਸੀਟਾਂ ਤੇ ਹੀ ਖੜੇ ਕਰਨ ਫਿਰ ਆਪਣੇ।
ਲੋਕ ਸਭਾ khadoor sahib ਤੋਂ ਅੱਜ ਚੌਥੇ ਦਿਨ ਜਿਹੜੀ ਹੈ ਦੋ ਨਾਮਜ਼ਦਗੀਆਂ ਜਿਹੜੀਆਂ ਦਰਜ ਕਰਵਾਈਆਂ ਗਈਆਂ, ਇੱਕ ਬੀਜੇਪੀ ਵੱਲੋਂ ਕਰਵਾਈ ਗਈ ਹੈ, ਦੂਸਰੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜੀ ਹੈ amritpal singh ਵੱਲੋਂ ਜਿਹੜੀ ਨਾਮਜ਼ਦਗੀ ਦਰਜ ਕਰਵਾਈ ਗਈ ਹੈ। ਇੱਥੋਂ ਦੇ ਜ਼ਿਲ੍ਹਾ ਰਿਟਰਨਿੰਗ ਆਫਿਸ ਦੇ ਅ- ਜਿਹੜੇ ਖੇਤਰ ਦੇ ਵਿੱਚ ਜਿਹੜੇ ਏਰੀਏ 'ਚ ਬੈਠੇ ਸੀ, ਉਹਨਾਂ ਦੇ ਦਫ਼ਤਰ ਦੇ ਵਿੱਚ ਜਿਹੜੀ ਹੈ ਨਾਮਜ਼ਦਗੀ ਦਰਜ ਕਰਾਈ ਗਈ ਹੈ। ਸਾਡੇ ਨਾਲ ਉਹਨਾਂ ਦੇ ਕੁਝ ਰਿਸ਼ਤੇਦਾਰ ਜਿਹੜੇ ਅੰਦਰ ਗਏ ਸੀ ਉਹ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਨਾਮਜ਼ਦਗੀ ਦਰਜ ਕਰਵਾਈ ਗਈ ਹੈ।
ਹਾਂਜੀ, ਅੰਮ੍ਰਿਤ ਭਾਈ amritpal singh ਦੀ ਜਿਹੜੀ ਨਾਮਜ਼ਦਗੀ ਹੈ ਉਹ ਅੱਜ ਦਰਜ ਕਰਾ ਦਿੱਤੀ ਗਈ ਹੈ।
ਕੌਣ ਕੌਣ ਆਇਆ ਸੀ ਨਾਮਜ਼ਦਗੀ ਦਰਜ ਕਰਵਾਉਣ? ਤੁਸੀਂ ਵੀ ਨਾਲ?
ਉਹਦੇ ਚਾਚਾ ਜੀ ਸੁਖਚੈਨ ਸਿੰਘ ਤੇ ਬਾਕੀ ਪਰਿਵਾਰ ਜਿਹੜਾ ਵਾ ਉਹ ਸਾਰਿਆਂ ਨੇ ਇਕੱਠੇ ਹੋ ਕੇ ਜਿਹੜੀ ਆ ਉਹ ਉਹਨਾਂ ਦੀ ਨਾਮਜ਼ਦਗੀ ਜਿਹੜੀ ਆ ਦਰਜ ਕਰਵਾਈ।
ਜਿਹੜੇ ਕੁਝ ਜਿਹੜੀ ਫਾਰਮੈਲਿਟੀਆਂ ਰਹਿੰਦੀਆਂ ਸੀ, ਕਹਿੰਦੇ ਸੀ ਕਿ ਅ, ਜੇਲ੍ਹ 'ਚ, ਉਹ ਪੂਰੀਆਂ ਕੀਤੀਆਂ ਗਈਆਂ?
ਹਾਂਜੀ, ਉਹ ਉਹ ਸਾਰੀਆਂ ਉਹ ਸਾਰੀਆਂ ਮਤਲਬ ਕਿ ਉਹਦੇ ਚਾਚਾ ਜੀ ਗਏ ਸੀਗੇ ਤੇ ਉਹਨਾਂ ਨੇ ਉਹ ਸਾਰਾ ਜਿਹੜਾ ਉਹ ਕੰਪਲੀਟ ਕਰਕੇ ਤੇ ਅੱਜ ਉਹਨਾਂ ਦੇ ਪੇਪਰ ਜਿਹੜੇ ਉਹ ਸਬਮਿਟ ਕਰਾ ਦਿੱਤੇ ਆ।
ਕੌਣ ਗਿਆ ਸੀ ਉੱਥੇ? ਅ, ਤੁਹਾਨੂੰ ਲੱਗਦਾ ਹੈ ਕਿ ਅੱਜ ਜਿਸ ਤਰ੍ਹਾਂ ਨਾਮਜ਼ਦਗੀ ਭਰੀ ਹੈ, ਬਾਕੀ ਕੁਝ ਜਿਹੜੀ ਸਿਆਸੀ ਪਾਰਟੀਆਂ ਜਿਹੜੀ ਮੈਦਾਨ 'ਚ ਉਤਰੀਆਂ, ਉਹਨਾਂ ਨੂੰ ਕੁਛ ਨਾ ਕੁਛ ਫਰਕ ਜ਼ਰੂਰ ਪਏਗਾ?
ਨਹੀਂ, ਇਹ ਤੇ ਹੁਣ ਲੋਕਾਂ ਨੂੰ ਹੀ ਪਤਾ ਹੋਊਗਾ ਜੀ, ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ ਕਿ ਫਰਕ ਤੇ ਪਊਗਾ ਹੀ ਜਿਹੜਾ ਮਤਲਬ ਕਿ ਕਿਉਂਕਿ ਉਹਦੇ ਤੇ ਅੱਜ ਤੱਕ ਕੋਈ ਕੋਈ ਇਹੋ ਜਿਹਾ ਗੰਭੀਰ ਐਲੀਗੇਸ਼ਨ ਤੇ ਹੈ ਨਹੀਂ ਗਾ। ਠੀਕ ਹੈ ਨਾ? ਤੇ ਜਦੋਂ ਮਤਲਬ ਕਿ ਉਹਨੂੰ ਅੰਦਰ ਦਿੱਤਾ ਵਾ ਤੇ ਉਹਦਾ ਵੀ ਤੇ ਲੋਕਾਂ ਤੇ ਅਸਰ ਪੈਣਾ ਹੀ ਆ ਕਿ ਬੇਕਸੂਰ ਨੂੰ ਫੜ ਕੇ ਅੰਦਰ ਦਿੱਤਾ, ਡਿਬਰੂਗੜ੍ਹ ਘੱਲਿਆ ਵਾ।
ਅ, ਹਾਈ ਕੋਰਟ 'ਚ ਵੀ ਅਪੀਲ ਕੀਤੀ ਗਈ ਸੀ, ਉਹਨਾਂ ਨੂੰ ਮੰਗਿਆ ਗਿਆ ਸੀ ਸੱਤ ਦਿਨ ਦਾ ਸਮਾਂ ਤਾਂ ਕਿ nomination ਫਾਈਲ ਕਰਨ।
ਨਹੀਂ, ਉਹ ਉਹ ਵਕੀਲਾਂ ਨੂੰ ਪਤਾ ਹੋਊਗਾ ਜੀ, ਉਹ ਮੈਨੂੰ ਨਹੀਂ ਪਤਾ ਇਸ ਬਾਰੇ, ਉਹ ਵਕੀਲ ਹੀ ਦੱਸ ਸਕਦੇ ਇਹਦੇ ਬਾਰੇ। ਹਾਂਜੀ।
ਅ, ਜਿਹੜੀ ਅ, ਨਾਮਜ਼ਦਗੀਆਂ ਭ- ਭਰੀਆਂ ਗਈਆਂ ਸੀ, ਅ, ਜਿਹੜੀ ਅੱਜ ਨਾਮਜ਼ਦਗੀ ਭਰੀ ਗਈ ਹੈ, ਨਾਲ ਕੌਣ ਕੌਣ, ਤੁਹਾਡੇ ਨਾਲ ਕੌਣ ਕੌਣ ਆਇਆ ਸੀ?
ਹਾਂਜੀ, ਉਹਦੇ ਚਾਚ ਮਤਲਬ ਕਿ ਸਾਰੇ ਕੁਝ ਇੱਕ ਤੇ ਉਹਦਾ ਚਾਚਾ ਜੀ ਆ ਜਿਹੜਾ ਸੁਖਚੈਨ ਸਿੰਘ ਆ, ਬਾਕੀ ਬਾਕੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਜਿਸ ਤਰ੍ਹਾਂ ਅਸੀਂ ਵੀ ਜਿਹੜੇ ਨਾਲ ਆਏ ਹਾਂ।
ਜਿਸ ਤਰ੍ਹਾਂ ਅ, ਬਾਕੀ ਜਿਹੜੇ ਕਿ ਸਿਆਸੀ ਅ, ਜਿਹੜੇ ਖੜੇ ਨੇ ਸੀਟ ਤੋਂ, ਜਿਸ ਤਰ੍ਹਾਂ ਕੁਲਵੀਰ ਜੀਰਾ, ਉਹ ਕਹਿੰਦੇ ਨੇ ਕਿ ਉਹਨਾਂ ਨੇ ਅਪੀਲ ਕੀਤੀ ਲੋਕ ਅ, ਅ, ਇਹਨਾਂ ਨੂੰ ਅ, ਜਿਹੜੇ amritpal singh ਜੀ ਨੂੰ ਕਿ ਤੇਰਾਂ ਦੀ ਤੇਰਾਂ ਸੀਟਾਂ ਤੇ ਜਿਹੜੇ ਆਪਣੇ candidate ਖਿਲਾਰੋ, ਅ, ਜਿਹੜਾ ਬਾਜੇ ਕੇ ਉਹਨਾਂ ਨੂੰ ਅ, ਜਿਸ ਤਰ੍ਹਾਂ ਲੁਧਿਆਣਾ ਤੋਂ ਖੜੇ ਕਰਨ ਦੀ ਗੱਲ ਕਰਦੇ ਸੀ।
ਨਹੀਂ ਜੀ, ਇਹਦੇ ਬਾਰੇ ਮੈਂ ਨਹੀਂ ਕੁਛ ਵੀ ਕਹਿ ਸਕਦਾ। ਇਹ ਤੇ ਲੋਕਤੰਤਰ ਦੇ ਵਿੱਚ ਸਭ ਨੂੰ ਹੱਕ ਹੁੰਦਾ ਵਾ ਇਲੈਕਸ਼ਨ ਲੜਨ ਦਾ, ਉਸੇ ਹੱਕ ਦਾ ਜਿਹੜਾ ਵਰਤੋਂ ਕਰਕੇ ਭਾਈ amritpal singh ਜਿਹੜਾ ਉਹ ਉਹ ਇਲੈਕਸ਼ਨ ਲੜ ਰਿਹਾ ਵਾ ਤੇ ਪਰਮਾਤਮਾ ਕਰੇ ਉਹਨੂੰ ਜਿਹੜੀ ਉਹ ਜਿੱਤ ਨਸੀਬ ਹੋਵੇ।
ਅ, ਜਿਹੜੀ ਲਗਾਤਾਰ
ਤੇ ਬਾਕੀ ਜਿਹੜੀ ਆ ਇਹ ਸਮਾਂ ਆਊਗਾ ਤੇ ਹੋ ਸਕਦਾ ਇਹ ਸਤਾਈ ਦੇ ਵਿੱਚ ਇੱਕ ਸੌ ਸਤਾਰਾਂ ਸੀਟਾਂ ਤੇ ਉਹ ਖੜੇ ਕਰਨਗੇ, ਜੇ ਅੱਜ ਉਹਨਾਂ ਨੂੰ ਲੋਕ ਮਾਣ ਤਾਣ ਬਖਸ਼ਣਗੇ ਤੇ।
ਅ, ਲ- ਜੇ ਇੱਥੋਂ ਲੱਗਦਾ ਰਿਸਪੌਂਸ ਮਿਲਦਾ ਹੈ, ਵਿਧਾਨ ਸਭਾ 'ਚ ਵੀ ਚੁਣਾਵ ਲੜੀ ਲੈ ਜਾਣਗੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਜੇ ਉਹਨਾਂ ਨੂੰ ਰਿਸਪੌਂਸ ਮਿਲਦਾ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਮਤਲਬ ਇਹ ਆ, ਅੱਜ ਇਹ ਸਿਆਸੀ ਲੋਕ ਸਤਾਰਾਂ ਇੱਕ ਤੇਰਾਂ ਸੀਟਾਂ 'ਤੇ ਕਹਿ ਰਹੇ ਆ, ਪਰ ਹੋ ਸਕਦਾ ਉਹ ਇੱਕ ਸੌ ਸਤਾਰਾਂ ਸੀਟਾਂ 'ਤੇ ਹੀ ਖੜ੍ਹੇ ਕਰਨ ਫਿਰ ਆਪਣੇ।
ਅ, ਬਿਲਕੁਲ ਐਸੀ ਅ, ਸਾਡੇ ਨਾਲ ਜਿਹੜੇ ਨੇ amritpal singh ਦੇ ਚਾਚਾ ਜੀ, ਜਿਨ੍ਹਾਂ ਨੇ ਕਿਹਾ ਕਿ ਅੱਜ nomination ਫਾਈਲ ਜਿਹੜੀ ਹੈ ਬ- ਬਤੌਰ ਆਜ਼ਾਦ ਉਮੀਦਵਾਰ ਕਰਵਾਈ ਗਈ ਹੈ, ਲੇਕਿਨ ਹੁਣ ਦੇਖਣਾ ਹੋਏਗਾ ਕਿ ਇਸ ਚੋਣ ਮੈਦਾਨ 'ਚ ਜਿਹੜੇ ਬਾਕੀ ਹੋਰ ਸਿਆਸੀ ਪਾਰਟੀਆਂ ਦੇ ਉਮੀਦਵਾਰ ਨੇ ਉਹ ਕਿੰਨੀ ਕੁ ਟੱਕਰ ਦੇਣਗੇ। ਮਨੀਸ਼ ਸ਼ਰਮਾ, punjab tak, Tarn Taran.